ਸ਼੍ਰੀ ਅਕਾਲ ਜੀ। ਮੈਂ ਹਾਂ ਤੁਹਾਡੀ ਆਪਣੀ ਰਾਜਵੀਰ ਜੌਹਲ ਤੇ ਤੁਸੀਂ ਸੁਣ ਰਹੇ ਹੋ YouTube channel R K Johal Punjabi Virsa. ਅੱਜ ਅਸੀਂ ਤੁਹਾਡੇ ਲਈ ਲੈ ਕੇ ਆਏ ਹਾਂ ਪੰਜਾਬੀ ਸਾਹਿਤ ਦੇ ਮਾਣ ਅਤੇ ਮਾਲਵੇ ਦੀ ਮਿੱਟੀ ਦੇ ਚਿੱਤਰੇ ਰਾਮ ਸਰੂਪ ਅਣਖੀ ਜੀ ਦੀ ਲਿਖੀ ਇੱਕ ਬਹੁਤ ਹੀ ਚਰਚਿਤ ਤੇ ਸੰਵੇਦਨਸ਼ੀਲ ਕਹਾਣੀ ਨਿੰਮੋ। ਇਹ ਕਹਾਣੀ ਇੱਕ ਅਜਿਹੀ ਔਰਤ ਦੀ ਹੈ ਜੋ ਵਕਤ ਦੇ ਥਪੇੜਿਆਂ ਵਿੱਚ ਘਿਰੀ ਹੋਈ ਹੈ ਅਤੇ ਸਮਾਜ ਉਸ ਨੂੰ ਕਿਵੇਂ ਦੇਖਦਾ ਹੈ। ਆਓ ਸੁਣਦੇ ਹਾਂ ਕਹਾਣੀ ਨਿੰਮੋ। ਉਹਦੇ ਘਰ ਵਾਲਾ ਫੌਜੀ ਸੀ। ਸਾਲ ਵਿੱਚ ਦੋ ਵਾਰ ਛੁੱਟੀ ਆਉਂਦਾ। ਜਦੋਂ ਆਉਂਦਾ, ਨਿੰਮੋ ਉਹਦੇ ਲਈ ਜਿਵੇਂ ਕੋਈ ਖਿਡੌਣਾ ਹੋਵੇ, ਮਸਾਂ ਲੱਭੀ ਕੋਈ ਕੀਮਤੀ ਚੀਜ਼। ਛੁੱਟੀ ਮੌਕੇ ਤੋਂ ਉਹ ਉਦਾਸ ਚਿਹਰਾ ਲੈ ਕੇ ਮੁੜਦਾ। ਦੋਵਾਂ ਦੇ ਚਾਅ ਪੂਰੇ ਨਾ ਹੋਏ ਹੁੰਦੇ। ਬਾਕੀ ਸਮੇਂ ਵਿੱਚ ਉਹ ਸੱਸ ਕੋਲ ਰਹਿੰਦੀ। ਨਾ ਉਹਦਾ ਪਿਓ ਸੀ, ਨਾ ਸਹੁਰਾ। ਨਿੰਮੋ ਦਾ ਹੋਰ ਭੈਣ ਭਾਈ ਵੀ ਕੋਈ ਹੀ ਨਹੀਂ ਸੀ। ਉਹ ਸਾਂਵਲੇ ਰੰਗ ਦੀ ਤਕੜੇ ਜੁੱਸੇ ਵਾਲੀ ਕੁੜੀ ਸੀ। ਨੈਣ ਨਕਸ਼ ਤਿੱਖੇ। ਉਹਦੀਆਂ ਸੋਹਣੀਆਂ ਮੋਟੀਆਂ ਅੱਖਾਂ ਸਾਹਮਣੇ ਜਿਸਮ ਦੇ ਸਾਂਵਲੇ ਰੰਗ ਦੀ ਕੋਈ ਪਹਿਚਾਣ ਹੀ ਨਾ ਰਹਿੰਦੀ। ਤੋਖਾ ਗੋਰੇ ਰੰਗ ਦਾ ਭਰ ਜਵਾਨ ਗੱਭਰੂ ਸੀ। ਜੁੱਸੇ ਦਾ ਉਹ ਵੀ ਪੂਰਾ। ਤੋਖੇ ਦੀਆਂ ਅੱਖਾਂ ਥੋੜ੍ਹੀਆਂ ਭੂਰੀਆਂ ਸਨ। ਛੁੱਟੀ ਆਇਆ ਉਹ ਨਿੰਮੋ ਦੇ ਇਉਂ ਅੱਗੇ ਪਿੱਛੇ ਰਹਿੰਦਾ ਜਿਵੇਂ ਕਦੇ ਕੁਝ ਦੇਖਿਆ ਹੀ ਨਾ ਹੋਵੇ, ਜਾਂ ਕੀ ਪਤਾ ਮੁੜ ਕੇ ਛੁੱਟੀ ਆਉਣਾ ਕਦੇ ਨਸੀਬ ਹੋਵੇਗਾ ਕਿ ਨਹੀਂ। ਨਿੰਮੋ ਲਈ ਦੁਨੀਆ ਜਹਾਨ ਵਿੱਚ ਸਭ ਤੋਂ ਵੱਧ ਸੋਹਣਾ ਸੀ, ਪਰ ਫੌਜੀ ਦੀ ਤੀਵੀਂ ਨੂੰ ਕਾਹਦਾ ਮਾਣ, ਨਾ ਸੁਹਾਗਣ ਨਾ ਰੰਡੀ। ਉਹ ਛੁੱਟੀ ਆਉਂਦਾ ਤਾਂ ਘਰ ਦਾ ਕੁਝ ਨਾ ਕੁਝ ਸੰਵਾਰ ਕੇ ਜਾਂਦਾ। ਇੱਕ ਵਾਰ ਉਹਨੇ ਨਵੀਂ ਬਸਤੀ ਵਿੱਚ ਛੋਟਾ ਜਿਹਾ ਪਲਾਟ ਖਰੀਦ ਲਿਆ, ਚਵਾ ਚਾਰ ਦੀਵਾਰੀ ਵੀ ਕਰ ਦਿੱਤੀ। ਫਿਰ ਇੱਕ ਵਾਰ ਆਇਆ, ਇੱਕ ਕਮਰਾ ਛੱਤ ਲਿਆ। ਅਗਲੀ ਵਾਰ ਦੂਜਾ ਕਮਰਾ ਛੱਤ ਕੇ ਤੇ ਰਸੋਈ ਗੁਸਲਖਾਨਾ ਬਣਾ ਕੇ ਨਵੀਂ ਬਸਤੀ ਵਿੱਚ ਜਾ ਰਿਹਾਇਸ਼ ਕੀਤੀ। ਨੂੰਹ ਸੱਸ ਸਰਦਾਰਨੀਆਂ ਬਣ ਕੇ ਰਹਿੰਦੀਆਂ। ਵਿਹੜੇ ਵਿੱਚ ਤਾਂ ਉਹਨਾਂ ਦਾ ਪੁਰਾਣਾ ਨਰਕ ਸੀ। ਲਟੈਣ ਘੁਣੇ ਦੀ ਖਾਧੀ ਤੇ ਕੜੀਆਂ ਸ਼ਤੀਰ ਬੋਦੇ ਹੋ ਚੁੱਕੇ ਸਨ। ਕੋਈ ਪਤਾ ਨਹੀਂ ਸੀ ਮੀਂਹ ਕਣੀ ਵਿੱਚ ਕਦੋਂ ਖੰਡ ਡਿੱਗ ਪਵੇ ਤੇ ਉਹ ਨੂੰਹ ਸੱਸ ਛੱਤ ਦੀ ਮਿੱਟੀ ਥੱਲੇ ਦੱਬੀਆਂ ਪਈਆਂ ਭਾਲੀਆਂ ਵੀ ਕਿਧਰੇ ਨਾ ਥਿਆਉਣ। ਨਵੀਂ ਬਸਤੀ ਵਿੱਚ ਦੋਹਾਂ ਪਿੰਡਾਂ ਤੋਂ ਆ ਕੇ ਵਸੋਂ ਵੱਖੋ-ਵੱਖ ਜਾਤ ਬਰਾਦਰੀਆਂ ਦੇ ਲੋਕ ਸਨ। ਵੱਖ-ਵੱਖ ਕੰਮ ਧੰਦੇ, ਨੌਕਰੀਆਂ, ਦੁਕਾਨਦਾਰੀਆਂ ਤੇ ਪਤਾ ਨਹੀਂ ਕੀ ਕੀ ਕਾਰੋਬਾਰ ਸਨ।
ਹਰ ਘਰ ਦਾ ਆਪਣਾ ਇੱਕ ਅਲੱਗ ਸੰਸਾਰ ਸੀ। ਘਰ ਨੂੰ ਘਰ ਦੀ ਪਹਿਚਾਣ ਨਹੀਂ ਸੀ। ਪਹਿਚਾਣ ਸੀ ਵੀ ਤਾਂ ਸਿਰਫ ਬੁੱਢੇ ਬੰਦਿਆਂ ਤੇ ਛੋਟੇ ਜਵਾਕਾਂ ਦੀ। ਛੋਟੇ ਜਵਾਕ ਗਲੀਆਂ ਵਿੱਚ ਇਕੱਠੇ ਖੇਡਦੇ ਤੇ ਬੰਦੇ ਜਿੱਥੇ ਵੀ ਗੱਲਾਂ ਮਿਲਦੀਆਂ ਖੜ੍ਹ ਜਾਂਦੇ। ਤੋਖਾ ਮਹੀਨੇ ਦੇ ਮਹੀਨੇ ਮਨੀ ਆਰਡਰ ਭੇਜਦਾ। ਛੁੱਟੀ ਆਇਆ, ਇਕੱਠਾ ਸਮਾਨ ਵੀ ਰੱਖ ਜਾਂਦਾ। ਨੂੰਹ ਸੱਸ ਸੋਹਣਾ ਗੁਜ਼ਾਰਾ ਕਰਦੀਆਂ। ਨਿੰਮੋ ਕਦੇ ਪੇਕੀਂ ਹੁੰਦੀ ਤਾਂ ਸੱਸ ਦੀਆਂ ਬੱਸ ਦੋ ਗੁੱਲੀਆਂ ਸਨ। ਤੋਖਾ ਨਾਮ ਕੱਟਿਆਂ ਦੀ ਸੂਚੀ ਵਿੱਚ ਆ ਗਿਆ। ਘਰ ਆ ਕੇ ਵਿਹਲਾ ਰਹਿੰਦਾ। ਪੱਲੇ ਦੀ ਪੂੰਜੀ ਖਾ ਪੀ ਲਈ ਤਾਂ ਤੰਗ ਰਹਿਣ ਲੱਗਿਆ। ਨੌਕਰੀ ਦੀ ਤਲਾਸ਼ ਕੀਤੀ, ਨਹੁੰ ਅੜਕਦਾ ਅੜਕਦਾ ਰਹਿ ਜਾਂਦਾ। ਇਸ ਦੌਰਾਨ ਉਸ ਦੀ ਮਾਂ ਚਲਾਣਾ ਕਰ ਗਈ। ਤੋਖੇ ਨੂੰ ਆਖਰ ਇੱਕ ਕਤਾਈ ਮਿੱਲ ਵਿੱਚ ਚੌਕੀਦਾਰੀ ਦੀ ਨੌਕਰੀ ਮਿਲ ਗਈ। ਉਹਨਾਂ ਦਾ ਚੁੱਲ੍ਹਾ ਤੁਰਨ ਲੱਗ ਪਿਆ ਕੁਝ। ਇੱਕ ਦਿਨ ਬੰਬ ਧਮਾਕਾ ਹੋਇਆ, ਮਿੱਲ ਦੇ ਚਾਰ ਬੰਦੇ ਮਾਰੇ ਗਏ। ਉਹਨਾਂ ਵਿੱਚ ਤੋਖਾ ਵੀ ਸੀ। ਨਿੰਮੋ ਇਕੱਲੀ ਰਹਿ ਗਈ। ਨਿੰਮੋ ਲਈ ਦੁਨੀਆ ਹਨੇਰ ਹੋ ਗਈ। ਦਿਨ ਚੜ੍ਹਦਾ ਸੀ, ਛਿਪਣ ਵਿੱਚ ਨਾ ਆਉਂਦਾ। ਰਾਤ ਪੈਂਦੀ, ਮੁੱਕਦੀ ਹੀ ਨਾ। ਢਿੱਡ ਵਿੱਚ ਗੋਡੇ ਦੇ ਕੇ ਉਹ ਮੰਜੇ ਦਾ ਦਮ ਦੇਖਦੀ। ਦਿਮਾਗ ਤਾਂ ਸੁੰਨ ਸੀ, ਮਾਸ ਵਿੱਚ ਲਹੂ ਕਿਧਰੇ ਨਹੀਂ ਰਹਿ ਗਿਆ ਸੀ। ਮੱਥੇ ਦਾ ਇਲਾਜ ਤਾਂ ਕੀ ਹੋਵੇਗਾ, ਢਿੱਡ ਨੂੰ ਕੌਣ ਸਮਝਾਵੇ? ਬੰਦੇ ਬਗੈਰ ਉਹ ਕੱਟ ਲਵੇਗੀ, ਢਿੱਡ ਦਾ ਕੀ ਹੀਲਾ ਕਰੇ? ਜਵਾਨੀ ਨੂੰ ਮੰਗਣਾ ਵੀ ਕੀ ਆਖੇ। ਸੌ ਊਂਝਾਂ। ਉਹਦੇ ਗੁਆਂਢੀ ਰੁੱਗੇ ਨੇ ਤਰਸ ਕੀਤਾ ਤੇ ਉਹਨੂੰ ਦੋਹੇਂ ਵੇਲਿਆਂ ਦੀ ਰੋਟੀ ਦੇਣ ਲੱਗਿਆ। ਰੁੱਗਾ ਵੀ ਨੇੜੇ ਦੇ ਪਿੰਡਾਂ ਪੁੱਟਿਆ ਠੰਢਿਆ ਇੱਥੇ ਇਸ ਨਵੀਂ ਬਸਤੀ ਵਿੱਚ ਨਵਾਂ-ਨਵਾਂ ਆ ਕੇ ਵੱਸਿਆ ਸੀ। ਸਾਈਕਲ 'ਤੇ ਪਿੰਡਾਂ ਤੋਂ ਦੁੱਧ ਲੈ ਕੇ ਆਉਂਦਾ ਤੇ ਹਲਵਾਈਆਂ ਦੇ ਪਾ ਦਿੰਦਾ। ਉਹਨੂੰ ਚੰਗੀ ਆਮਦਨ ਸੀ। ਤੋਖੇ ਨਾਲ ਉਹਦੀ ਕੰਧ ਸਾਂਝੀ ਸੀ। ਦਿਨੋਂ ਦਿਨ ਉਹ ਆਪਣਾ ਕੰਮ ਵਧਾਉਂਦਾ ਜਾ ਰਿਹਾ ਸੀ। ਇੱਕ ਕਮਰੇ ਵਾਲਾ ਮਕਾਨ ਸੀ ਉਹਦਾ। ਕੁਝ ਸਾਲਾਂ ਵਿੱਚ ਹੀ ਉਹਨੇ ਮੋਟਰਸਾਈਕਲ ਲੈ ਲਿਆ। ਦੁੱਧ ਵਾਲੇ ਢੋਲ ਵੱਡੇ ਹੋ ਗਏ। ਆਪਣੀ ਰੋਟੀ ਆਪ ਪਕਾਉਂਦਾ। ਦਿਨਾਂ ਵਿੱਚ ਹੀ ਚਰਚਾ ਹੋਣ ਲੱਗੀ, ਰੁੱਗਾ ਉੱਚੀ ਕੁੱਲ ਦਾ ਹੋ ਕੇ ਨਿੰਮੋ ਦੇ ਹੱਥ ਦੀਆਂ ਪੱਕੀਆਂ ਖਾਂਦਾ। ਦੁਨੀਆ ਗਰਕਣ 'ਤੇ ਆ ਗਈ ਭਾਈ। ਧਰਮ ਤਾਂ ਕੋਈ ਰਹਿ ਹੀ ਨਹੀਂ ਗਿਆ। ਜਾਤ ਕੁਜਾਤ ਇੱਕ ਹੋ ਗਈ। ਦੁਰਚਰਚਾ ਦੀ ਪਰਵਾਹ ਨਾ ਕਰਦਿਆਂ ਰੁੱਗੇ ਨੇ ਸਗੋਂ ਕੰਧ ਦੀਆਂ ਪੰਦਰਾਂ ਇੱਟਾਂ ਕੱਢੀਆਂ ਤੇ ਆਉਣ ਜਾਣ ਦਾ ਰਾਹ ਬਣਾ ਲਿਆ। ਗਲੀ ਦੇ ਲੋਕ ਉਹਦੇ ਵੱਲ ਗਹੁ ਨਾਲ ਝਾਕਦੇ ਤੇ ਮੁਸਕੜੀਏ ਹੱਸਣ ਲੱਗਦੇ।
ਦੋਵਾਂ ਨੂੰ ਕਿਸੇ ਦੀ ਕੋਈ ਪਰਵਾਹ ਨਹੀਂ ਸੀ। ਨਿੰਮੋ ਨੂੰ ਰੋਟੀ ਮਿਲਦੀ ਸੀ, ਰੁੱਗੇ ਨੂੰ ਤੀਵੀਂ। ਨਿੰਮੋ ਆਖਦੀ, ਮੈਨੂੰ ਤੂੰ ਕੋਈ ਹੋਰ ਲੱਗਦਾ ਈ ਨਹੀਂ, ਉਸੇ ਵੇਲੇ ਜਮਾਂ ਹੀ ਧੋਖੇ ਦਾ ਰੂਪ ਹੁੰਨਾ ਤੂੰ। ਸੱਚ ਜਾਣ ਤੇਰਾ ਚਿਹਰਾ ਬਦਲ ਜਾਂਦਾ, ਉਹੀ ਨੱਕ, ਉਹੀ ਅੱਖਾਂ, ਉਹੀ ਮੱਥਾ, ਹੱਥ ਪੈਰ ਵੀ ਉਹੀ, ਸਾਰਾ ਕੁਛ ਉਸੇ ਦਾ। ਰੁੱਗਾ ਗੱਲ ਕਰਦਾ ਤੇ ਨੀਵੀਂ ਪਾ ਲੈਂਦਾ। ਖਿਆਲਾਂ ਵਿੱਚ ਗੜੁੰਦ ਉਹਨੂੰ ਆਪਣੀ ਔਰਤ ਯਾਦ ਆਉਣ ਲੱਗਦੀ। ਉਹ ਵੀ ਇਸੇ ਤਰ੍ਹਾਂ ਦੀਆਂ ਨਿੱਕੀਆਂ ਨਿੱਕੀਆਂ ਅਜੀਬ ਗੱਲਾਂ ਕਰਿਆ ਕਰਦੀ। ਆਖਦੀ ਹੁੰਦੀ, ਸਹੁੰ ਭਾਈ ਦੀ ਰੁੱਗਿਆ, ਮੈਨੂੰ ਤੇਰੇ ਵਿੱਚ ਦੀ ਸਾਹ ਆਉਂਦਾ, ਤੈਨੂੰ ਸਾਰੇ ਦੇ ਸਾਰੇ ਨੂੰ ਨਿਗਲ ਲਵਾਂ। ਬਸਤੀ ਦੇ ਲੰਡਰ ਮੁੰਡੇ ਵੀ ਨਿੰਮੋ ਦੇ ਘਰ ਗੇੜਾ ਮਾਰਦੇ। ਕਦੇ ਕੋਈ ਆਉਂਦਾ, ਕਦੇ ਕੋਈ। ਜਿਹੜਾ ਵੀ ਆਉਂਦਾ ਖਾਸਾ ਖਾਸਾ ਚਿਰ ਨਿੰਮੋ ਦੇ ਵਿਹੜੇ ਵਿੱਚ ਬੈਠਾ ਰਹਿੰਦਾ, ਗੱਲਾਂ ਮਾਰਦਾ, ਪਰ ਉਹ ਅਸਲੀ ਗੱਲ ਤੇ ਆਉਂਦੀ ਆਉਂਦੀ ਤਿਲਕ ਜਾਂਦੀ। ਉਹਦਾ ਸੁਭਾਅ ਕੂਲਾ ਸੀ, ਭੁਲੇਖਾ ਪੈਂਦਾ ਜਿਵੇਂ ਹਰ ਕੋਈ ਉਹਨੂੰ ਆਪਣੇ ਵੱਸ ਵਿੱਚ ਕਰ ਸਕਦਾ ਹੈ। ਕੋਈ ਅੰਦਰ ਬੈਠਾ ਹੁੰਦਾ ਤਾਂ ਉਹ ਦਰਵਾਜ਼ੇ ਦਾ ਬਾਰ ਖੁੱਲ੍ਹਾ ਰੱਖਦੀ, ਸਾਹਮਣੇ ਵਿਹੜੇ ਵਿੱਚ ਬੈਠਦੀ। ਕੋਈ ਉੱਠਣ ਵਿੱਚ ਹੀ ਨਾ ਆਉਂਦਾ ਤਾਂ ਉਹ ਭਾਂਡਾ ਟੀਂਡਾ ਖੜਕਾਉਣ ਲੱਗਦੀ, ਬੌਕਰ ਲੈ ਕੇ ਵਿਹੜਾ ਸੁੰਬਰਦੀ ਫਿਰਦੀ। ਮੁੰਡੇ ਆਉਣੋਂ ਹਟਦੇ ਨਹੀਂ ਸੀ। ਉਹ ਵੀ ਕਿਸੇ ਨੂੰ ਰੁੱਖਾ ਬੋਲ ਕੇ ਵਰਜਦੀ ਟੋਕਦੀ ਨਹੀਂ ਸੀ ਤੇ ਉਹਦੇ ਅੰਦਰ ਡਰ ਬੈਠ ਗਿਆ ਸੀ, ਇਹ ਮੁੰਡੇ ਕਿਤੇ ਉਹਨੂੰ ਊਂ ਖਰਾਬ ਨਾ ਕਰਨ ਲੱਗ ਪੈਣ। ਉਹ ਸੋਚਦੀ, ਆਉਂਦੇ ਨੇ ਮੂੰਹ ਦੀ ਮਗਜ਼ਲੀ ਮਾਰ ਕੇ ਵਗ ਜਾਂਦੇ ਨੇ, ਉਹਦਾ ਕੀ ਲੈ ਜਾਂਦੇ ਨੇ। ਇਹ ਹਿੰਮਤ ਕਿਸੇ ਦੀ ਨਹੀਂ ਸੀ ਕਿ ਕੋਈ ਉਹਦੀ ਬਾਂਹ ਮੱਲੋ ਜ਼ੋਰੀ ਫੜ ਲਵੇ। ਤੇ ਫਿਰ ਮੁਹੱਲੇ ਵਿੱਚ ਇਹ ਚਰਚਾ ਆਮ ਹੋ ਗਈ ਕਿ ਉਹ ਬਦਕਾਰ ਔਰਤ ਹੈ, ਮੁੰਡਿਆਂ ਨੂੰ ਖਰਾਬ ਕਰਦੀ ਹੈ। ਘਰ ਦਾ ਕੰਮ ਛੱਡ ਕੇ ਮੁੰਡੇ ਉਹਦੇ ਅੰਦਰ ਵੜੇ ਰਹਿੰਦੇ ਹਨ। ਕੋਈ ਕਹਿੰਦਾ ਸੀ, ਕੱਢੋ ਇਹਨੂੰ ਇੱਥੋਂ, ਧੀਆਂ ਭੈਣਾਂ ਵਾਲਿਆਂ ਕੀ ਅਸਰ ਪੈਂਦਾ ਹੋਊ। ਹੋਰ ਕੋਈ ਆਖਦਾ, ਇਹ ਕੀ ਕਿਸੇ ਨੂੰ ਆਪ ਸੱਦ ਕੇ ਲਿਆਉਂਦੀ ਏ, ਜਿਹਨੂੰ ਬੁਰਾ ਲੱਗਦਾ ਨਾ ਜਾਣ ਦੇਵੇ ਭਾਈ ਆਪਦੇ ਮੁੰਡੇ ਨੂੰ ਇਹਦੇ ਕੋਲ। ਖੁੱਲ੍ਹੀ ਬੁੱਕਲ ਵਾਲਾ ਕੋਈ ਰੁੱਗੇ ਨੂੰ ਮੱਤਾਂ ਦੇਣ ਲੱਗਦਾ, ਕੰਜਰ ਦਿਆ ਬਾਹਮਣਾ, ਉਹ ਤੇਰੇ ਹੱਥਾਂ 'ਚ ਹੋ ਗਈ ਖੜ੍ਹੀ ਏ, ਉਹਨੂੰ ਆਖਦਾ ਕਿਉਂ ਨਹੀਂ ਅੰਦਰਲਾ ਕੁੰਡਾ ਲਾ ਕੇ ਰੱਖਿਆ ਕਰੇ, ਕਤੀੜ ਅੰਦਰ ਵਾੜੀ ਰੱਖਦੀ ਏ, ਇੱਕ ਨਿਕਲਦਾ ਏ ਦੂਜਾ ਵੜਦਾ। ਰੁੱਗਾ ਹੱਸ ਪੈਂਦਾ, ਆਪਾਂ ਕੀ ਉਹਦੇ ਨਾਲ ਫੇਰੇ ਲਏ ਹੋਏ ਐ, ਆਪਦੇ ਵਰਮ 'ਚ ਜੋ ਮਰਜ਼ੀ ਕਰੇ, ਆਪਾਂ ਨੂੰ ਕੀ, ਵਿੱਚ ਹੀ ਆਪਣੀ ਗੁੱਲੀ ਰੜ੍ਹੀ ਜਾਂਦੀ ਏ। ਓਏ ਸਾਲਿਆ ਮੇਰਿਆ, ਕਾਠੀ ਪਾਉਣੀ ਏ, ਸੰਵਾਰ ਕੇ ਪਾ ਜਾਂ ਛੱਡ ਖਹਿੜਾ। ਸੰਵਾਰ ਕੇ ਕਿਵੇਂ? ਰੁੱਗਾ ਹੱਸ ਰਿਹਾ ਹੁੰਦਾ। ਉਹਨੂੰ ਆਖ ਵੱਢ ਦੂੰ ਲੱਤਾਂ ਜੇ ਮੇਰੇ ਬਗੈਰ ਕਿਸੇ ਨਾਲ ਕਲਾਮ ਕੀਤੀ ਏ, ਐਨਾ ਵੀ ਨਹੀਂ ਕਰ ਸਕਦਾ। ਉਹ ਇਹ ਨਰ ਤੀਵੀਂ ਐ, ਕਿੰਨਾ ਕੋਈ ਆਈ ਜਾਵੇ ਮੂੰਹ ਦੀ ਭਕਾਈ ਮਾਰੀ ਜਾਵੇ, ਇਹ ਇਹੇ ਜਿਹੀ ਨਹੀਂ। ਰੁੱਗਾ ਅੱਖਾਂ ਵਿੱਚ ਗਹਿਰ ਭਰ ਕੇ ਜਵਾਬ ਦਿੰਦਾ।
ਸਾਰਾ ਮੁਹੱਲਾ ਤਰਾਹ ਤਰਾਹ ਕਰਦਾ। ਕੀ ਤਰਾਹ ਤਰਾਹ ਕਰਦਾ? ਜੋ ਇਹ ਕਰਦੀ ਏ। ਕੀ ਕਰਦੀ ਏ? ਤੈਨੂੰ ਨਹੀਂ ਪਤਾ? ਸਭ ਪਤਾ ਮੈਨੂੰ, ਸਭ ਦੱਸਦੀ ਇਹ। ਕੌਣ ਆਇਆ ਸੀ, ਕੀ ਗੱਲਾਂ ਕਰਕੇ ਗਿਆ, ਕਿਹੜੇ ਦੀ ਅੱਖ ਕਿੰਨੀ ਮੈਲੀ ਏ। ਤੇ ਫੇਰ ਇਹ ਰੋਕੇ ਉਹਨਾਂ ਨੂੰ? ਇੱਕ ਦਿਨ ਇਹ ਵੀ ਹੋਜੂ। ਕੀ ਹੋਜੂ? ਇਹ ਵੀ ਦੇਖ ਲਈਂ, ਤੇਰੇ ਸਾਹਮਣੇ ਹੋਊ। ਰੁੱਗੇ ਦਾ ਰਹੱਸ ਅਗਲੇ ਦੀ ਸਮਝ ਤੋਂ ਪਰੇ ਹੁੰਦਾ। ਤਿੰਨਾਂ ਦਿਨਾਂ ਤੋਂ ਰੁੱਗਾ ਤੇ ਨਿੰਮੋ ਬਸਤੀ ਵਿੱਚ ਨਹੀਂ ਸਨ। ਤਿੰਨ ਦਿਨ ਤਿੰਨ ਰਾਤਾਂ ਉਹਨਾਂ ਦੇ ਘਰਾਂ ਨੂੰ ਬਾਹਰੋਂ ਜਿੰਦਰੇ ਲੱਗੇ ਰਹੇ। ਉਹ ਆਏ ਤਾਂ ਬਸਤੀ ਵਿੱਚ ਸਭ ਦੇ ਦੰਦ ਜੁੜੇ ਦੇ ਜੁੜੇ ਰਹਿ ਗਏ। ਉਹ ਪਤੀ ਪਤਨੀ ਬਣ ਕੇ ਆਏ ਸਨ। ਦੂਰ ਕਿਧਰੇ ਜਾ ਕੇ ਕਿਸੇ ਮੰਦਰ ਵਿੱਚ ਰੁੱਗੇ ਨੇ ਨਿੰਮੋ ਨਾਲ ਫੇਰੇ ਪੜਵਾ ਲਏ ਸਨ। ਉਹ ਅੱਜ ਆਏ ਤੇ ਕੱਲ੍ਹ ਨੂੰ ਦੋਵੇਂ ਘਰਾਂ ਵਿਚਕਾਰਲੀ ਕੰਧ ਨਹੀਂ ਸੀ। ਦੋਵੇਂ ਘਰਾਂ ਦਾ ਇੱਕ ਬਣਿਆ ਪਿਆ ਸੀ। ਗਲੀ ਦੀਆਂ ਤੀਵੀਆਂ ਨਿੰਮੋ ਕੋਲ ਗਈਆਂ ਤਾਂ ਉਹਨਾਂ ਨੇ ਹੱਸ-ਹੱਸ ਸਾਰੀ ਗੱਲ ਦੱਸੀ। ਰੁੱਗਾ ਵੀ ਚਾਂਭਲ-ਚਾਂਭਲ ਦੱਸ ਰਿਹਾ ਸੀ। ਤੇ ਫਿਰ ਇੱਕ ਦਿਨ, ਦੋ ਦਿਨ, ਤੀਜੇ ਦਿਨ ਨੂੰ ਬਥੇਰੀਆਂ ਗੱਲਾਂ ਦਾ ਧੂੰਆਂ ਉੱਡਣ ਲੱਗਿਆ। ਵੱਡੀ ਉਮਰ ਦੇ ਬੰਦੇ ਲਾਹਨਤਾਂ ਪਾ ਰਹੇ ਸਨ, ਅਖੇ ਉੱਚੀ ਜਾਤ ਦੇ ਘਰ ਜਨਮ ਲੈ ਕੇ ਇਹ ਕੀ ਕੀਤਾ ਸਹੁਰੇ ਨੇ। ਕੋਈ ਆਖਦਾ ਸੀ, ਇਹ ਤਾਂ ਕਲੰਕ ਖੱਟ ਲਿਆ ਰੁੱਗੇ ਨੇ, ਕੱਲ੍ਹ ਨੂੰ ਆਪਣੇ 'ਚੋਂ ਹੋਰ ਕੋਈ ਕਰੂ ਇਉਂ ਦੀ। ਇਹੀ ਤਾਂ ਹੈ ਧਰਮ, ਕਿੱਥੇ ਰਹਿ ਗਿਆ ਬੰਦੇ ਦਾ? ਪੱਟੀ ਮੇਸ ਵਾਲਾ ਜਾਤ ਕੁਜਾਤ ਤਾਂ ਦੇਖ ਲੈਂਦਾ। ਗੰਦਾ ਖਾਣਾ ਸੀ, ਹੋਰ ਕਿਧਰੇ ਖਾ ਲੈਂਦਾ। ਆਪਦੀ ਬਰਾਦਰੀ ਦੀਆਂ ਕਿਹੜਾ ਮੁੱਕ ਗਈਆਂ ਸੀ। ਇਹਨੂੰ ਕੱਢੋ ਯਾਰ ਮੁਹੱਲੇ 'ਚੋਂ, ਜਾ ਬਈ ਲੈ ਜਾ ਆਪਦੀ ਨੂੰ। ਕਿਸੇ ਨੇ ਤੱਤਾ ਬੋਲ ਕੱਢ ਦਿੱਤਾ। ਠੀਕ ਹੈ, ਇਹਨੇ ਤਾਂ ਲਾਜ ਲਾਤੀ ਆਪਦੀ ਕੁਲ ਨੂੰ। ਮੁਹੱਲੇ 'ਚ ਰਹਿਣ ਦਾ ਹੁਣ ਇਹਦਾ ਕੋਈ ਹੱਜ ਨਹੀਂ। ਦੇਖੋ ਕੋਈ ਕਿਵੇਂ ਕੰਨ 'ਤੇ ਜਨੇਊ ਜਿਹੀ ਟੰਗੀ ਫਿਰੂ ਸਾਲਾ ਮੇਰਾ। ਰਹਿਤ ਮਰਿਆਦਾ ਤਾਂ ਪੂਰੀ ਰੱਖਦਾ ਆਪਦੀ ਜਾਨ 'ਚ, ਤੇ ਕਰਤੂਤ ਕਰਤੂਤ ਸਾਹਮਣੇ ਹੈ। ਗੱਲਾਂ ਕਰਨ ਵਾਲੇ ਉੱਚਾ ਹੱਸਣ ਲੱਗੇ। ਦੌਲੀ ਬੁੜ੍ਹਾ ਖਾਸੇ ਚਿਰ ਦਾ ਸਭ ਦੀਆਂ ਸੁਣੀ ਜਾਂਦਾ ਸੀ। ਬੋਲਿਆ, ਰੁੱਗੇ ਦੇ ਤਾਂ ਪੈਰ ਧੋ ਧੋ ਪੀਓ ਭਾਈ। ਦੌਲਤ ਰਾਮਾ, ਇਹ ਕਿਵੇਂ? ਉਹਦੀ ਗੱਲ 'ਤੇ ਸਾਰੇ ਹੈਰਾਨ ਸਨ। ਪਰਉਪਕਾਰੀ ਕੰਮ ਕੀਤਾ ਡੂੰਘੇ ਨੇ। ਦੌਲੀ ਗੰਭੀਰ ਹੋ ਕੇ ਬੋਲ ਰਿਹਾ ਸੀ। ਪਰਉਪਕਾਰ? ਸੁਣ ਲਓ ਬਾਈ। ਹਾਸੇ ਦੇ ਫੁਵਾਰੇ ਅਸਮਾਨੀ ਚੜ੍ਹ ਗਏ। ਲਾਲਾ ਜੀ ਹੋਸ਼ 'ਚੋਂ? ਕਿਸੇ ਨੇ ਦੌਲੇ ਬੁੱਢੇ ਦੀ ਬਾਂਹ ਫੜੀ। ਉਹਨੇ ਮੁੰਡੇ ਬਚਾ ਲਏ। ਮੁੰਡੇ ਬਚਾ ਲਏ? ਹਾਂ, ਹੁਣ ਉਹ ਰੁੱਗੇ ਦੀ ਘਰ ਵਾਲੀ ਹੈ, ਆਪੇ ਨਿਗਾਹ ਰੱਖੂ ਉਹਦੀ। ਮੁੰਡੇ ਬਚ ਗਏ, ਮੁਹੱਲੇ 'ਤੇ ਪਰਉਪਕਾਰ ਕੀਤਾ ਇੱਕ ਤਰ੍ਹਾਂ ਦਾ ਰੁੱਗੇ ਨੇ। ਸੋਚ ਕੇ ਦੇਖੋ।
ਦੌਲੀ ਦੀ ਗੱਲ ਵਾਕਿਆ ਹੀ ਸੋਚਣ ਵਾਲੀ ਸੀ। ਧੰਨਵਾਦ ਜੀ। ਉਮੀਦ ਕਰਦੇ ਹਾਂ ਅੱਜ ਦੀ ਇਹ ਕਹਾਣੀ ਤੁਹਾਨੂੰ ਪਸੰਦ ਆਈ ਹੋਵੇਗੀ। ਕੱਲ੍ਹ ਫਿਰ ਮਿਲਾਂਗੇ ਇੱਕ ਨਵੀਂ ਕਹਾਣੀ ਦੇ ਨਾਲ। ਕਿਰਪਾ ਕਰਕੇ ਸਾਡੇ ਚੈਨਲ ਨੂੰ ਸਬਸਕ੍ਰਾਈਬ, ਵੀਡੀਓ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰਨਾ ਜੀ। ਧੰਨਵਾਦ ਜੀ।